ਅੱਜ ਦੇ ਦਿਨ ਇਹ ਵਿਸ਼ੇ ਆਏ ਆ, ਦੋਨਾਂ ਤੇ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਕੱਲ sukhdevsinghdhindsa ShiromaniAkaliDal ਨੂੰ ਤਾਂ ਪਹਿਲਾਂ ਹੀ ਅਲਵਿਦਾ ਕਹਿ ਗਏ ਸੀ ਤੇ ਕੱਲ ਉਹ ਜ਼ਿੰਦਗੀ ਨੂੰ ਵੀ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਨੂੰ ਵੀ ਅਲਵਿਦਾ ਕਹਿ ਗਏ। ਸਿੱਧੀ ਤਰ੍ਹਾਂ ਗੱਲ ਕਰੀਏ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਆ। ਤੇ ਉਧਰ ਦੂਸਰੇ ਪਾਸੇ ਅੱਜ ਤੁਹਾਨੂੰ ਦੱਸ ਦਈਏ ਕਿ ਤੀਸਰੀ ਬਰਸੀ ਹੈ ਮਰਹੂਮ ਗਾਇਕ sidhumoosewala ਦੀ। ਉੱਥੇ ਉਹਨਾਂ ਦੇ ਪਿੰਡ ਵੀ ਅੱਜ ਬਹੁਤ ਯਾਨੀ ਵੱਡਾ ਇਕੱਠ ਹੋ ਰਿਹਾ ਹੈ, ਬੜੇ ਵੱਡੇ ਵੱਡੇ ਗਾਇਕ ਪਹੁੰਚ ਰਹੇ ਨੇ, ਸਿਆਸੀ ਲੀਡਰ ਵੀ ਪਹੁੰਚਣਗੇ। ਸਾਰਿਆਂ ਦੇ ਕਰਾਂਗੇ ਵਿਚਾਰ ਵਿਮਰਸ਼, ਕਿਉਂਕਿ ਦੋਨਾਂ ਨੇ ਇੱਕ ਤਰ੍ਹਾਂ punjab ਦਾ ਨਾਮ ਦੇ punjab ਦੇ ਦੋਨਾਂ ਨਾਮ ਕਦੇ ਸੁਰਖੀਆਂ ਵਿੱਚ ਹੁੰਦਾ ਸੀ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਮੇਰੇ ਨਾਲ ਜੁੜੇ ਨੇ ਰਜਿੰਦਰ ਸਿੰਘ ਜੀ, ਸਾਡੇ ਸਹਿਯੋਗੀ, ਸਾਡੇ ਪੱਤਰਕਾਰ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਦੋਨਾਂ ਵਿਸ਼ਿਆਂ ਤੇ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਸਰ ਸਵੇਰ ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਕੱਲ ShiromaniAkaliDal ਨੂੰ ਕਹਿ ਲਓ ਜਾਂ ਇੱਕ ਢੀਂਡਸਾ ਪਰਿਵਾਰ ਨੂੰ ਕਹਿ ਲਓ, ਬਹੁਤ ਵੱਡਾ ਝਟਕਾ ਲੱਗਿਆ ਕਿ ਸੁਖਦੇਵ ਸਿੰਘ ਢੀਂਡਸਾ ਕੱਲ ਅਕਾਲ ਚਲਾਣਾ ਕਰ ਗਏ।
ਹਾਂਜੀ, ਦੇਖੋ ਕਈ ਦਿਨਾਂ ਤੋਂ ਕਾਫੀ ਬਿਮਾਰ ਚੱਲ ਰਹੇ ਸੀ, ਕਿਉਂਕਿ ਕੁਛ ਤਾਂ ਉਮਰ ਉਹਨਾਂ ਦੀ ਹੋ ਗਈ ਸੀ ਉਨਾਸੀ, ਮਤਲਬ ਉੱਨੀ ਸੌ ਛੱਤੀ ਚ ਉਹਨਾਂ ਦਾ ਬਰਥ ਹੋਇਆ ਸੀਗਾ, ਨੱਬੇ ਦੇ ਲਗਭਗ ਏਜ ਹੋ ਗਈ ਸੀ, ਕਾਫੀ ਹੋ ਗਈ ਸੀ, ਕੁਛ ਥੋੜੇ ਬਹੁਤੇ ਬਿਮਾਰ ਰਹਿੰਦੇ ਸੀ।
ਜੀ ਜੀ
ਇਸ ਕਰਕੇ ਫੋਰਟਿਸ ਹਸਪਤਾਲ ਮੋਹਾਲੀ ਉਨਾਸੀ ਮਤਲਬ ਸੈਕਟਰ ਦੇ ਵਿੱਚ ਹੈ ਹਸਪਤਾਲ, ਉਹਦੇ ਚ ਦਾਖਲ ਸੀਗੇ, ਜਿੱਥੇ ਉਹਨਾਂ ਨੇ ਅੰਤਮ ਸਾਂਸ ਲਈ ਹੈ ਤੇ ਜਿਹਦੇ ਨਾਲ ਮਤਲਬ punjab ਨੂੰ, ਪਰਿਵਾਰ ਨੂੰ ਤੇ ਉਹਨਾਂ ਦੇ ਹਲਕੇ ਨੂੰ ਬਹੁਤ ਹੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਤੇ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਉਹਨਾਂ ਨੂੰ ਮਤਲਬ ਗੁਰੂ ਚਰਨਾਂ ਦੇ ਵਿੱਚ ਜ਼ਰੂਰ ਨਿਵਾਸ ਹੋਵੇ ਤੇ ਜਿਹੜੀ ਉਹਨਾਂ ਨੂੰ ਮਾਨਸਿਕ ਸ਼ਾਂਤੀ ਹੈ ਉਹ ਜ਼ਰੂਰ ਮਿਲੇ।
ਸਹੀ ਕਿਹਾ ਤੁਸੀਂ। ਦੇਖੋ, ਇਹ ਕੈਬਨਿਟ ਮੰਤਰੀ ਨੇ ਜਦੋਂ ਬੀਜੇਪੀ ਦੀ ਤੇ ShiromaniAkaliDal ਦੀ ਸਰਕਾਰ ਸੀ, ਹਾਲਾਂਕਿ ਕੁਝ ਬਾਅਦ ਚੋਂ ਨਾਰਾਜ਼ਗੀਆਂ ਵੀ ਹੋਈਆਂ ਅਕਾਲੀ ਦਲ ਨਾਲ, ਅਕਾਲੀ ਦਲ ਨੂੰ ਛੱਡ ਕੇ ਵੀ ਚਲੇ ਗਏ ਸੀ ਤੇ ਉਸ ਤੋਂ ਬਾਅਦ ਵਾਪਸ ਜਦੋਂ ਐਂਟਰੀ ਹੁੰਦੀ ਹੈ ਤਾਂ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਖਜ਼ਾਨਾ ਮੰਤਰੀ ਬਣਾਏ ਜਾਂਦੇ ਨੇ। ਪਰ ਜੇਕਰ ਗੱਲ ਕਰੀਏ ਸੁਖਦੇਵ ਸਿੰਘ ਢੀਂਡਸਾ ਦੀ, ਤਾਂ ਉਹਨਾਂ ਦੇ ਜਾਣ ਤੋਂ ਬਾਅਦ ShiromaniAkaliDal ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ ਸੀ।
ਹਾਂਜੀ, ਦੇਖੋ ਝਟਕਾ ਤਾਂ ਫਿਰ ਇੱਕ ਜਿਹੜੇ ਇਹ ਢੀਂਡਸਾ ਸਾਹਿਬ ਸੀ, ਇਹ ਇੱਕ ਮਤਲਬ ਸੰਸਥਾ ਸੀ, ਕਿਉਂਕਿ ਸਿਆਸਤ ਦਾ ਬਹੁਤ ਜ਼ਿਆਦਾ ਲੰਬਾ ਤਜਰਬਾ ਹੋ ਗਿਆ ਸੀ। ਜ਼ੀਰੋ ਗਰਾਊਂਡ ਤੋਂ ਉੱਠ ਕੇ ਮਤਲਬ ਸੈਂਟਰ ਦੇ ਵਿੱਚ ਕੈਬਨਿਟ ਮੰਤਰੀ ਬਣੇ। ਇਹਦੇ ਵਾਸਤੇ ਇਹਨਾਂ ਨੇ ਆਪਾਂ ਨੂੰ ਪਤਾ ਵੀ ਮਿਹਨਤ ਕਿੰਨੀ ਕਰਨੀ ਪੈਂਦੀ ਹੈ।
ਜੀ
ਮਿਹਨਤ ਇਹਨਾਂ ਨੇ ਕੀਤੀ, ਜਿਹੜੀ ਇਹਨਾਂ ਦੀ ਮਿਹਨਤ ਨੂੰ ਬੂਰ ਪਿਆ ਤੇ ਮਤਲਬ ਆਪਣਾ ਜਿਹੜਾ ਬੇਦਾਗ ਚਿਹਰਾ ਸੀਗਾ ਉਹ ਇਹਨਾਂ ਨੇ ਰੱਖਿਆ। ਇਸ ਕਰਕੇ ਮਤਲਬ ਜਿਹੜਾ ਇਹ ਹੋਇਆ ਨਾ ਜੀ ਕੰਮ, ਕੁਛ ਚਿਰ ਹੋਰ ਬੈਠੇ ਰਹਿੰਦੇ, ਚਲੋ ਮੁੰਡਿਆਂ ਨੂੰ ਸਿੱਖਿਆ ਦੇ ਦਿੰਦੇ, ਸਿਆਸੀ ਸਿੱਖਿਆ ਦੇ ਦਿੰਦੇ, ਜਿਹਦੇ ਨਾਲ punjab ਦਾ ਵੀ ਭਲਾ ਹੁੰਦਾ ਤੇ ਆਪਦੇ ਏਰੀਏ ਦਾ ਵੀ ਭਲਾ ਹੁੰਦਾ।
ਔਰ ਜਿਵੇਂ ਤੁਸੀਂ ਕਿਹਾ ਵੀ ਤੁਹਾ- ਤੁਹਾਡੀ ਗੱਲ ਤੇ ਮੈਂ ਫੁੱਲ ਚੜਾਉਣਾ। ਉਹ ਇੱਕ ਬੇਦਾਗ ਨੇਤਾ ਸੀ ਕਿ ਜਦੋਂ ਉਹਨਾਂ ਦੀ ਕੱਲ ਸ਼ਾਮ ਨੂੰ ਖਬਰ ਆਈ ਤਾਂ ਇੱਕ ਬਸ ਇਕੱਲਾ ShiromaniAkaliDal ਨਹੀਂ, ਸਾਰੀਆਂ ਹੀ ਪਾਰਟੀਆਂ, ਚਾਹੇ ਉਹ ਬੀਜੇਪੀ ਦੇ ਨੇਤਾ ਹੋਣ, ਚਾਹੇ ਉਹ ਆਪ ਪਾਰਟੀ ਦੇ ਹੋਣ, ਚਾਹੇ ਉਹ ਕਾਂਗਰਸ ਦੇ ਹੋਣ, ਸਭ ਨੇ ਯਾਨੀ ਸੰਵੇਦਨਸ਼ੀਲ ਯਾਨੀ ਕਿ ਸ਼ਰਧਾਂਜਲੀ ਦਿੱਤੀ। ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਲੀਡਰ ਸੀ। ਔਰ ਤੁਹਾਨੂੰ ਦੱਸ ਦੇਣਾ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਬਿਆਨ ਦਿੱਤਾ ਹੈ ਆਪਣੇ ਐਕਸ ਫੈਕਟਰ ਤੇ। ਹਾਲਾਂਕਿ ਜਦੋਂ ShiromaniAkaliDal ਚੋਂ ਉਹਨਾਂ ਨੇ ਛੱਡਿਆ ਸੀ ਤਾਂ ਸੁਖਬੀਰ ਸਿੰਘ ਬਾਦਲ ਉਸ ਦੀ ਮੇਨ ਵਜ੍ਹਾ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਲੱਗ ਰਿਹਾ ਸੀ ਕਿ ਜੇ ਸੁਖਦੇਵ ਸਿੰਘ ਢੀਂਡਸਾ ਰਹਿਣਗੇ ਤਾਂ ਮੇਰਾ ਪ੍ਰਧਾਨ ਬਣਨਾ ਤੈਅ ਨਹੀਂ ਰਹੇਗਾ।
ਦੇਖੋ ਜੀ, ਚਾਹੇ ਰਾਜਸੀ ਮਤਭੇਦ ਤਾਂ ਹੋ ਸਕਦੇ ਨੇ, ਗੱਲ ਕਰ ਸਰਦਾਰ ਸੁਖਬੀਰ ਸਿੰਘ ਬਾਦਲ ਇਹਨਾਂ ਨੂੰ ਮਤਲਬ ਆਪਣੇ ਵੱਡਿਆਂ ਦੀ ਤਰ੍ਹਾਂ ਹੀ ਮਾਨ ਸਤਿਕਾਰ ਦਿੰਦੇ ਸੀ, ਉਹਨਾਂ ਨੂੰ ਮਤਲਬ ਆਪਣੇ ਪੇਰੈਂਟਸ ਦੇ ਤੌਰ ਤੇ ਹੀ ਸਮਝਦੇ ਸੀਗੇ।
ਜੀ
ਇਸ ਕਰਕੇ ਠੀਕ ਹੈ, ਕਈ ਵਾਰੀ ਰਾਜਸੀ ਮਤਭੇਦ ਤਾਂ ਪਿਓ ਪੁੱਤ ਦੇ ਵੀ ਹੋ ਸਕਦੇ ਹੁੰਦੇ ਨੇ, ਪਰ ਮਤਲਬ ਜਿਹੜਾ ਇਹਨਾਂ ਦੇ ਮਨਾਂ ਦੇ ਵਿੱਚ ਸੀਗਾ ਉਹ ਪਿਆਰ ਸਤਿਕਾਰ, ਕਿਉਂਕਿ ਬਾਦਲ ਸਾਹਿਬ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈ।
ਜੀ ਜੀ
ਬਾਦਲ ਸਾਹਿਬ ਦੇ ਨਾਲ ਜਿੱਥੇ ਵੀ ਕੋਈ ਸੰਘਰਸ਼ ਕੀਤੇ ਨੇ ਬਰਾਬਰ ਹੁੰਦੇ ਸੀਗੇ, ਬਾਦਲ ਸਾਹਿਬ ਦੇ ਮਤਲਬ ਐ ਕਹਿ ਲਈਏ ਵੀ ਸੱਜੀ ਬਾਂਹ ਹੁੰਦੇ ਸੀਗੇ। ਇਸ ਕਰਕੇ ਉਹਨਾਂ ਦਾ ਹੱਕ ਵੀ ਬਣਦਾ ਸੀਗਾ ਤੇ ਉਹ ਜੋ ਵੀ ਮਤਲਬ ਹੈ ਰਸਮਾਂ ਨਿਭਾਉਣ ਦਾ ਉਹਨਾਂ ਦੇ ਵਿੱਚ ਵੀ ਸ਼ਾਮਲ ਹੋਣਗੇ, ਮਤਲਬ ਸ਼ਰਧਾਂਜਲੀ ਵੀ ਭੇਟ ਕਰਨਗੇ। ਔਰ ਹੱਕ ਵੀ ਹਰ ਇੱਕ ਦਾ ਹੱਕ ਬਣਦਾ, ਜਦੋਂ ਕੋਈ ਵੀ ਇਨਸਾਨ ਇਸ ਜਹਾਨ ਤੋਂ ਤੁਰ ਜਾਂਦਾ ਉਸ ਤੋਂ ਬਾਅਦ ਮਤਲਬ ਸ਼ਰਧਾਂਜਲੀਆਂ ਜਿਹੜੀ ਹਰ ਇੱਕ ਦੁਸ਼ਮਣ ਵੀ ਸ਼ਰਧਾਂਜਲੀ ਭੇਟ ਕਰਦਾ, ਮਤਲਬ ਉਹਦੇ ਤੇ ਕੋਈ ਖੁਸ਼ੀ ਜ਼ਾਹਰ ਨਹੀਂ ਕਰਦਾ ਔਰ ਨਾ ਹੀ ਕਰਨੀ ਚਾਹੀਦੀ।
ਔਰ ਮੈਂ ਸਭ ਨੂੰ ਦਰਸ਼ਕਾਂ ਨੂੰ ਦੱਸ ਦੇਣਾ ਕਿ ਉਹਨਾਂ ਦਾ ਜਿਹੜਾ ਸੰਸਕਾਰ ਹੈ ਸੰਗਰੂਰ ਦੇ ਉਹਨਾਂ ਜੱਦੀ ਪਿੰਡ ਦੇ ਨਾਲ ਹੋਣਾ ਹੈ, ਪਰ ਉਹ ਅੱਜ ਨਹੀਂ ਕੱਲ ਹੋ ਰਿਹਾ ਹੈ ਕੁਝ ਕਾਰਨਾਂ ਦੇ ਕਰਕੇ। ਉਹ ਸੰਸਕਾਰ ਕੱਲ ਕੀਤਾ ਜਾਏਗਾ ਡਾਕਟਰ ਸਾਹਿਬ, ਤੇ ਦਰਸ਼ਕਾਂ ਨੂੰ ਦੱਸਣਾ ਜ਼ਰੂਰੀ ਹੈ ਕਿਉਂਕਿ ਉੱਥੇ ਬਹੁਤ ਸਾਰੇ ShiromaniAkaliDal ਦੇ ਆਗੂ ਇਕੱਠੇ ਹੋ ਰਹੇ ਨੇ ਸੰਗਰੂਰ ਦੇ ਵਿੱਚ ਇਸ ਸਮੇਂ।
ਹਾਂਜੀ, ਉੱਥੇ ਇਹਨਾਂ ਦਾ ਜੱਦੀ ਪਿੰਡ ਹੈ ਸ਼ਾਇਦ ਮੇਰਾ ਖਿਆਲ ਤੋਲਾਲ ਤੋਗਾਵਾਲ।
ਜੀ ਜੀ
ਹਾਂ, ਉੱਥੇ ਫਿਰ ਮਤਲਬ ਉੱਥੇ ਇਹਨਾਂ ਦਾ ਸੰਸਕਾਰ ਤੇ ਅੰਤਮ ਜਿਹੜਾ ਕਿਰਿਆਵਾਂ ਹੋਣਗੀਆਂ ਉਹ ਇਹਨਾਂ ਦੇ ਜੱਦੀ ਪਿੰਡ ਦੇ ਵਿੱਚ ਹੀ ਹੋਣਗੀਆਂ, ਕਿਉਂਕਿ ਲੋਕਾਂ ਦੀ ਵੀ ਡਿਮਾਂਡ ਹੁੰਦੀ ਹੈ ਜੀ ਵੀ ਜਦੋਂ ਕੋਈ ਮਤਲਬ ਪਿੰਡ ਦਾ ਕੋਈ ਇਹੋ ਜਿਹਾ ਸਿਰਕੱਢ ਆਗੂ ਹੁੰਦਾ ਹੈ, ਉਹ ਇਸ ਦਾ ਜਹਾਨ ਤੋਂ ਜਦੋਂ ਰੁਖਸਤ ਕਰਦਾ ਹੈ ਤਾਂ ਜਿਹੜੀ ਉਹਦੀ ਅੰਤਮ ਰਸਮ ਕਿਰਿਆਵਾਂ ਹੁੰਦੀਆਂ ਨੇ ਉਹ ਪਿੰਡ ਵਿੱਚ ਹੀ ਕੀਤੀਆਂ ਜਾਣ।
ਜੀ
ਇਹ ਮਤਲਬ ਕਿ ਕੋਈ ਵੀ ਪਿੰਡ ਦਾ ਬੰਦਾ, ਉਹਨਾਂ ਹਰ ਇੱਕ ਪਿੰਡ ਦੀ ਇਹ ਪੰਚਾਇਤ ਜਾਂ ਸਾਰੇ ਲੋਕ ਹੁੰਦੇ ਨੇ, ਉਹਨਾਂ ਦੀ ਡਿਮਾਂਡ ਹੁੰਦੀ ਹੈ ਵੀ ਇਹ ਮਤਲਬ ਜਿਹੜੀ ਮਿੱਟੀ ਹੈ ਉਹ ਪਿੰਡ ਚੋਂ ਪੈਦਾ ਹੋਈ ਸੀ, ਇੱਥੇ ਹੀ ਇਹਨੂੰ ਸਮਾਪਤ ਕੀਤਾ ਜਾਵੇ। ਤਾਂ ਮਤਲਬ ਇਹ ਗੱਲਾਂ ਨੇ ਜਿਹੜੀਆਂ ਪਿੰਡਾਂ ਦੇ ਵਿੱਚ ਖਾਸ ਕਰਕੇ ਕਾਫੀ ਮੈਟਰ ਕਰਦੀਆਂ ਨੇ। ਇਹਨਾਂ ਨੇ ਵੀ ਇਸ ਗੱਲ ਨੂੰ ਮਤਲਬ ਤਰਜੀਹ ਦਿੱਤੀ ਹੈ ਵੀ ਢੀਂਡਸਾ ਸਾਹਿਬ ਦਾ ਜਿਹੜਾ ਸੰਸਕਾਰ ਹੈ ਉਹ ਜੱਦੀ ਪਿੰਡ ਦੇ ਵਿੱਚ ਕੀਤਾ ਜਾਵੇ।
ਕਹਿੰਦੇ ਇੱਕ ਥੰਮ ਪਹਿਲਾਂ ਟੁੱਟਿਆ ਸੀ ਬਾਦਲ ਦੇ ਰੂਪ ਦੇ ਵਿੱਚ ਤੇ ਇੱਕ ਥੰਮ ਇਹ ਟੁੱਟ ਗਿਆ ਹੈ ਦੂਸਰਾ, ਯਾਨੀ ਕਿ ਮੇਨ ਜਿਹੜਾ ਇੱਕ ਬੁਰਜ ਸੀ ਉਹ ਕੱਲ ਢਹਿ ਢੇਰੀ ਹੋਇਆ। ਮੰਨਦੇ ਹੋ ਵੀ ShiromaniAkaliDal ਨੂੰ ਬਹੁਤ ਵੱਡਾ ਝਟਕਾ ਲੱਗਿਆ ਜਿਹੜਾ ਕਿ ShiromaniAkaliDal ਮਸਾਂ ਹੀ ਪੂਰਾ ਕਰ ਸਕੇਗਾ ਇਸ ਨੂੰ?
ਦੇਖੋ ਜੀ, ਇਹ ਘਾਟਾ ਤਾਂ ਮਤਲਬ ਬਾਦਲ ਸਾਹਿਬ ਦਾ, ਢੀਂਡਸਾ ਸਾਹਿਬ ਦਾ, ਇਹ ਤਾਂ ਘਾਟਾ ਪੂਰਾ ਹੁੰਦਾ ਨਹੀਂ ਅਕਾਲੀ ਦਲ ਤੋਂ।
ਜੀ
ਜਿਹੜੀ ਹੁਣ ਦੀ ਲੀਡਰਸ਼ਿਪ ਹੈ ਇਹ ਤਾਂ ਇਹਨਾਂ ਦਾ ਦੋਨੇ ਯੂਨੀਵਰਸਿਟੀਆਂ ਜਿਹੜੀਆਂ ਤੁਰ ਗਈਆਂ ਸਿੱਖਿਆ ਦੀਆਂ, ਸਿਹਤ ਦੀਆਂ, ਮਤਲਬ ਸਿਆਸਤ ਦੀਆਂ ਇਹ ਦੋਨੇ ਯੂਨੀਵਰਸਿਟੀਆਂ ਸੀ। ਇਹਨਾਂ ਦੇ ਤੁਰਨ ਨਾਲ ਬਹੁਤ ਵੱਡਾ ਘਾਟਾ ਪਿਆ ਤੇ ਐ ਸਮਝੋ ਵੀ ਵੀਹ ਤੀਹ ਸਾਲ ਪਿੱਛੇ ਅਕਾਲੀ ਦਲ ਪੈ ਗਿਆ। ਗੱਲ ਕਰ ਇਹ ਹੈ ਵੀ ਜਿਹੜੇ ਹੁਣ ਇਹ ਨਵੀਂ ਨਵੀਂ ਲੀਡਰਸ਼ਿਪ ਹੈ ਨਾ ਜੀ, ਇਹਨਾਂ ਨੂੰ ਥੋੜਾ ਜਿਹਾ ਇਸ ਗੱਲ ਦਾ ਸਬਕ ਸਿੱਖਣਾ ਚਾਹੀਦਾ ਹੈ ਵੀ ਜਿਹੜੇ ਮਤਲਬ ਚਲੋ ਇਹ ਤਾਂ ਵੱਡੇ ਪਰਿਵਾਰ ਨੇ, ਵੱਡੇ ਘਰ ਨੇ, ਇਹਨਾਂ ਦੇ ਜਿਹੜੇ ਅੰਤਮ ਸਾਂਸ ਨੇ ਉਹ ਵੱਡੇ ਹਸਪਤਾਲਾਂ ਦੇ ਵਿੱਚ ਹੁੰਦੇ ਨੇ। ਗੱਲ ਕਰ ਜਿਹੜੀ ਸਾਢੇ ਤਿੰਨ ਕਰੋੜ ਦੀ ਆਬਾਦੀ ਹੈ ਆਮ ਲੋਕ, ਉਹਨਾਂ ਦਾ ਜਿਹੜੇ ਸਾਹ ਨੇ ਉਹ ਕਿਸੇ ਦਾ ਸੜਕ ਤੇ ਹੁੰਦੇ ਨੇ, ਕਿਸੇ ਦੇ ਰਾਹ 'ਚ ਹੁੰਦੇ ਨੇ, ਕਿਸੇ ਦੇ ਘਰ 'ਚ ਹੁੰਦੇ ਨੇ।
ਜੀ ਜੀ
ਮਤਲਬ ਵੀ ਉਹਨਾਂ ਵਾਸਤੇ ਵੀ ਜੇ ਕੋਈ ਇਹ ਕਰ ਸਕਦੇ ਹੋਣ ਤਾਂ ਆਉਣ ਇਹਨਾਂ ਨੂੰ ਸ਼ਰਧਾਂਜਲੀ ਸੱਚੀ ਇਹੀ ਹੋਵੇਗੀ ਵੀ ਲੋਕਾਂ ਵਾਸਤੇ, ਲੋਕਾਂ ਦੀ ਸਿਹਤ ਵਾਸਤੇ ਕੋਈ ਵਧੀਆ ਇੰਸਟੀਚਿਊਟ ਨੇ ਜਿਹੜੇ ਪੰਜਾਬ ਦੇ ਵਿੱਚ ਆਬਾਦੀ ਦੇ ਹਿਸਾਬ ਨਾਲ ਉਹ ਇੱਥੇ ਲਗਾਏ ਜਾਣ, ਤਾਂ ਕਿ ਲੋਕਾਂ ਦਾ, ਕਈ ਲੋਕ ਤਾਂ ਮਤਲਬ ਆਣ ਆਈ ਮੌਤ ਵੀ ਮਰ ਜਾਂਦੇ ਨੇ, ਇਲਾਜ ਕੰਨੀਓਂ ਵੀ ਮਰ ਜਾਂਦੇ ਨੇ, ਵੀ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ। ਜਿਹੜੀ ਨਵੀਂ ਪਨੀਰੀ ਹੈ, ਨਵੀਂ ਲੀਡਰਸ਼ਿਪ ਹੈ, ਉਹਨੂੰ ਇਹਨਾਂ ਚੀਜ਼ਾਂ ਤੋਂ ਜ਼ਰੂਰ ਸਿੱਖਿਆ ਲੈਣੀ ਚਾਹੀਦੀ।
ਰਜਿੰਦਰ ਜੀ, ਮੈਂ ਦੂਸਰੇ ਪਾਸੇ ਵੱਲ ਆਉਣਾ ਹੁਣ ਸਿੱਧੂ ਮੂਸੇਵਾਲ, ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਪੰਜਾਬ ਦਾ ਇੱਕ ਅਜਿਹਾ ਹੀਰਾ ਖੋਇਆ ਗਾਇਕੀ ਦਾ, ਯਾਨੀ ਕਿ ਉਹਨੂੰ ਗੈਂਗਸਟਰਾਂ ਨੇ ਆਪਣੀ ਗੋਲੀ ਦਾ ਸ਼ਿਕਾਰ ਬਣਾਇਆ। ਅੱਜ ਉਹਦੀ ਤੀਸਰੀ ਬਰਸੀ ਹੈ। ਅੱਜ ਉਹਦੇ ਪਿੰਡ ਦੇ ਲੋਕਾਂ ਦੀ ਮੈਂ ਗੱਲਬਾਤ ਸੁਣ ਰਿਹਾ ਸੀ ਤਾਂ ਉੱਥੇ ਬੜਾ ਵੱਡਾ ਇਕੱਠ ਹੋ ਰਿਹਾ ਹੈ, ਤੀਜੀ ਬਰਸੀ ਮਨਾਈ ਜਾ ਰਹੀ ਹੈ, ਪਰ ਲੋਕਾਂ ਦੇ ਇੱਕ ਰੋਸ ਸੀ ਕਿ ਸਾਡੇ ਪਿੰਡ ਮੂਸੇਵਾਲੇ ਨੂੰ ਕੋਈ ਨਹੀਂ ਜਾਣਦਾ ਸੀ, ਮਾਨਸਾ ਨੂੰ ਬਹੁਤ ਘੱਟ ਲੋਕ ਜਾਣਦੇ ਸੀ, ਮੂਸੇਵਾਲਾ ਤਾਂ ਕਿਸੇ ਗਿਣਤੀ ਨਹੀਂ ਆਉਂਦਾ ਸੀ। ਪਰ ਕਹਿੰਦੇ ਉਸ ਨੌਜਵਾਨ ਨੇ, ਸ਼ੁਭਦੀਪ ਸਿੰਘ ਨੇ, ਯਾਨੀ ਕਿ ਸਾਡੇ ਨਾਮ ਇੰਨਾ ਚਲਾਤਾ ਕਿ ਯੂ ਐਸ ਏ, ਕੈਨੇਡਾ ਦੇ ਵਿੱਚ ਸਿਰਫ ਸਾਡੇ ਮੁੰਡੇ ਦੇ ਗਾਣੇ ਚੱਲਦੇ ਨੇ। ਤੇ ਅੱਜ ਉੱਥੇ ਤੁਹਾਨੂੰ ਦੱਸ ਦਿੰਦੇ ਕਿ ਬਹੁਤ ਵੱਡੇ ਵੱਡੇ ਗਾਇਕ ਆ ਰਹੇ ਨੇ, ਸਿਆਸੀ ਲੀਡਰ ਆ ਰਹੇ ਨੇ, ਪਰ ਹਜੇ ਤੱਕ ਆਪ ਪਾਰਟੀ ਦੇ ਕਿਸੇ ਲੀਡਰ ਦਾ ਉੱਥੇ ਜਾਣ ਦਾ ਕੋਈ ਵੀ ਗੱਲਬਾਤ ਸਾਹਮਣੇ ਆਈ ਨਹੀਂ ਹੈ।
ਦੇਖੋ ਜੀ, ਉਹ ਤਾਂ ਹੱਕ ਬਣਦਾ ਹੈਗਾ ਜਦੋਂ ਕਿ ਇਸਨੇ ਸ਼ੁਭਦੀਪ ਨੇ ਪੰਜਾਬ ਦਾ, ਮੂਸੇ ਦਾ ਜਾਂ ਮਾਨਸਾ ਜਾਂ ਪੰਜਾਬ ਵੀ ਮਤਲਬ ਆਲ ਇੰਡੀਆ ਦਾ ਨਾਂ ਹੈ ਜਿਹੜਾ ਦੁਨੀਆ ਪੱਧਰ ਦੇ ਉੱਤੇ ਨੰਬਰ ਵਨ ਕਰਤਾ ਸੀ।
ਜੀ
ਦੂਸਰੀ ਗੱਲ ਇਹ ਹੈ ਵੀ ਸਿੱਖ ਸਮਾਜ ਦੀ ਉਹਨੇ ਇੰਨੀ ਜ਼ਿਆਦਾ ਚੜ੍ਹਤ ਕਰਤੀ ਸੀ ਵੀ ਜਿਹਦੇ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੀ ਹੋਈ ਸੀ ਪੱਗ, ਪੱਗ ਨੂੰ ਦੁਨੀਆ ਪੱਧਰ ਤੇ ਲੈ ਗਿਆ। ਸ਼੍ਰੋਮਣੀ ਕਮੇਟੀ ਸੱਤਰ ਸਾਲ ਚ ਨਹੀਂ ਉੱਥੇ ਤੱਕ ਲਿਜਾ ਸਕੀ, ਜਿਹੜਾ ਸਿੱਧੂ ਮੂਸੇਵਾਲਾ ਸੀ ਤਿੰਨ ਚਾਰ ਸਾਲ ਦੇ ਵਿੱਚ ਮਤਲਬ ਜਿਹੜੇ ਟੇਬਲਾਂ ਦੇ ਉੱਤੇ ਉਹ ਬੈਠ ਕੇ ਗੱਲਾਂ ਕਰ ਗਿਆ, ਉੱਥੇ ਮਤਲਬ ਸ਼੍ਰੋਮਣੀ ਕਮੇਟੀ ਜਾਂ ਹੋਰ ਅਕਾਲੀ ਲੀਡਰਸ਼ਿਪ ਜਾਂ ਪੰਜਾਬੀ ਲੀਡਰ ਨੇ ਉਹ ਉੱਥੇ ਪਹੁੰਚ ਨਹੀਂ ਸਕੇ। ਮਤਲਬ ਵਾਕਈ ਇੱਕ ਨਾ ਪੂਰਾ ਹੋਣ ਜੋਗਾ ਘਾਟਾ ਪਿਆ। ਗੱਲ ਕਰ ਇਹਦੇ ਵਿੱਚ ਕੁਝ ਜਿਹੜੇ ਸਿਆਸੀ ਲੀਡਰ ਨੇ ਨਾ, ਜਿਹੜੀ ਉਹਨਾਂ ਦੀ ਆਪਸੀ ਗੁੱਟਬੰਦੀ ਹੁੰਦੀ ਹੈ, ਉਹ ਮਤਲਬ ਇਹੋ ਜਿਹਾ ਜਿਹੜਾ ਕਾਰਾ ਹੈ ਉਹ ਕਰਵਾ ਦਿੰਦੀ ਹੈ, ਕਿਉਂਕਿ ਜਿਹੜੇ ਇਹ ਗੈਂਗਸਟਰ ਨੇ ਨਾ ਜੀ, ਇਹ ਕੋਈ ਇਹਨਾਂ ਦੀ ਕੋਈ ਖਾਨਦਾਨੀ ਦੁਸ਼ਮਣੀ ਨਹੀਂ ਹੁੰਦੀ, ਨਾ ਤਾਂ ਇਹਨਾਂ ਦਾ ਕੰਧ ਦਾ ਰੌਲਾ ਹੁੰਦਾ, ਨਾ ਵੱਟ ਦਾ ਰੌਲਾ ਹੁੰਦਾ।
ਜੀ ਜੀ ਜੀ
ਨਾ ਕੰਧ ਦਾ ਰੌਲਾ ਹੁੰਦਾ, ਨਾ ਵੱਟ ਦਾ ਰੌਲਾ, ਇਹਨਾਂ ਦਾ ਸਿਰਫ ਈਗੋ ਦਾ ਮਸਲਾ ਹੁੰਦਾ। ਕੋਈ ਵੀ ਬੰਦਾ ਰਾਜ ਕਰਦੀ ਪਾਰਟੀ ਚਾਹੇ ਵਿਰੋਧੀ ਪਾਰਟੀ ਦੇ, ਜੇ ਕੋਈ ਸਿਆਣੇ ਬੰਦੇ ਹੋਣ ਤਾਂ ਉਹ ਬੰਦੇ ਵਿੱਚ ਪੈ ਕੇ ਇਹਨਾਂ ਮੁੰਡਿਆਂ ਦੇ ਜਿਹੜੇ ਹੁੰਦੇ ਨੇ ਸਮਝੌਤੇ ਕਰਵਾ ਸਕਦੇ ਨੇ, ਕਿਉਂਕਿ ਇਹਨਾਂ ਦੇ ਕੋਈ ਬਹੁਤੇ ਵੱਡੇ ਮਸਲੇ ਨਹੀਂ ਹੁੰਦੇ, ਈਗੋ ਹੀ ਹੁੰਦੀ ਹੈ, ਤੂੰ ਤੂੰ ਮੈਂ ਮੈਂ ਹੁੰਦੀ ਹੈ, ਉਸੇ ਤੋਂ ਹੀ ਇਹ ਇੱਕ ਦੂਜੇ ਦੀ ਜਾਨ ਦਾ ਖੌਅ ਬਣ ਜਾਂਦੇ ਨੇ। ਮਤਲਬ ਚੰਗਾ ਹੁੰਦਾ ਜੇ ਕੋਈ ਕਿਸੇ ਵੀ ਪਾਰਟੀ ਦਾ, ਵੱਡੀ ਪਾਰਟੀ ਦਾ, ਚਾਹੇ ਸੌ ਸਾਲ ਪੁਰਾਣੀ ਪਾਰਟੀ ਹੈ, ਤਾਂ ਉਹਨਾਂ ਦੇ ਬੰਦੇ ਵਿੱਚ ਪੈ ਕੇ ਮਤਲਬ ਜਿਹੜਾ ਹੁਣ ਵੀ ਚੱਲ ਰਿਹਾ ਗੈਂਗਸਟਰਵਾਦ, ਇਸ ਨੂੰ ਮਤਲਬ ਮਿਲ ਬੈਠ ਕੇ ਭਾਈ ਜਿਹੜੇ ਦੀ ਜਿਹਦੇ ਨਾਲ ਦੁਸ਼ਮਣੀ ਆ ਉਹਨਾਂ ਦਾ ਸਮਝੌਤਾ ਹੋ ਸਕਦਾ। ਜੇ ਕੋਈ ਸਰਕਾਰ ਚਾਹੇ ਜਾਂ ਵਿਰੋਧੀ ਧਿਰ ਚਾਹੇ ਤਾਂ ਮਤਲਬ ਜਿਹੜਾ ਪੰਜਾਬ ਦਾ ਕਾਲਾ ਦੌਰ ਹੈ ਇਹ ਇਸ ਤਰ੍ਹਾਂ ਦਾ ਮਾਰ ਮਰਾਈ ਦਾ, ਇਹ ਖਤਮ ਹੋ ਸਕਦਾ ਹੈ, ਪੰਜਾਬ ਤਰੱਕੀ ਕਰ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਪਹਿਲਾਂ ਹੀ ਬਹੁਤ ਘਾਟ ਹੈ।
ਔਰ ਤੁਹਾਨੂੰ ਦੱਸ ਦਿੰਦਾ ਕਿ ਪਿੰਡ ਦੇ ਲੋਕਾਂ 'ਚ ਬੜਾ ਰੋਸ ਪਾਇਆ ਜਾ ਰਿਹਾ ਹੈ ਕਿ ਜਿਹੜੇ ਹੁਣ ਤੱਕ ਉਹਦੇ ਕ- ਅ, ਕਾਤਲ ਨੇ ਉਹ ਨਹੀਂ ਫੜੇ ਗਏ। ਉਹ ਸਰਕਾਰ ਤੇ ਸਵਾਲ ਵੀ ਉਠਾ ਰਹੇ ਨੇ ਬਹੁਤ ਜ਼ਿਆਦਾ, ਅੱਜ ਵੀ ਸਵਾਲ ਉੱਠੇ ਨੇ ਦੁਬਾਰਾ।
ਦੇਖੋ ਜੀ, ਉਹ ਤਾਂ ਰੋਜ਼ ਹੀ ਉੱਠਦੇ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਤਾਂ ਇਸ ਗੱਲ ਦਾ ਹੈਗਾ।
ਜੀ
ਲੋਕ ਹਰ ਇੱਕ ਲੀਡਰ ਨੂੰ, ਇਹ ਨਹੀਂ ਹੈ ਵੀ ਇਕੱਲੀ ਇੱਕ ਪਾਰਟੀ ਦੇ ਕਿਸੇ ਲੀਡਰ ਨੂੰ, ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੂੰ ਰੋਸ ਆ ਜਿਹੜਾ ਜ਼ਾਹਰ ਕਰਦੇ ਨੇ ਵੀ ਭਾਈ ਜਿਹੜੀ ਇਹ ਘਟਨਾ ਵਾਪਰੀ ਸੀ ਮੰਦਭਾਗੀ ਸੀ ਤੇ ਜਿਹੜੇ ਇਹਦੇ ਦੋਸ਼ੀ ਨੇ ਉਹ ਖੁੱਲੀ ਹਵਾ 'ਚ ਫਿਰਦੇ ਨੇ। ਮਤਲਬ ਜੇ ਕੋਈ ਅਸਲੀ ਦੋਸ਼ੀ ਨੇ ਜਿਹੜੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਲੋਕ ਚਾਹੁੰਦੇ ਨੇ। ਗੱਲ ਕਰ ਵੀ ਕੋਈ ਵੀ ਬੰਦਾ ਇਸ ਪਾਸੇ ਕਰਕੇ ਨਹੀਂ, ਕਿਉਂਕਿ ਇਹਨੂੰ ਸਿਆਸੀ ਨਜ਼ਰੀਏ ਨਾਲ ਹੀ ਦੇਖਿਆ ਜਾ ਸਕਦਾ। ਸਿੱਧੂ ਮੂਸੇਵਾਲੇ ਨੇ ਸਾਡੇ ਸੱਭਿਆਚਾਰ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਸੀ।
ਸਹੀ ਹੈ।
ਸਾਨੂੰ ਨਹੀਂ ਸਾਡੇ ਗਾਉਣ ਵਾਲੇ ਹੁਣ ਤਾਈਂ ਮਿਰਜ਼ਾ ਸਾਹਿਬਾਂ ਹੀ ਗਾਈ ਗਏ ਨੇ, ਮਤਲਬ ਆਸ਼ਕੀ ਵਾਲੇ ਪਾਸੇ ਨੂੰ ਤਰਜੀਹ ਦਿੰਦੇ ਰਹੇ। ਸਿੱਧੂ ਮੂਸੇਵਾਲੇ ਨੇ ਸਿੱਧਾ ਕਹਿਤਾ ਸੀ ਵੀ ਸਾਡੇ ਭਾਈ ਰਾਂਝੇ ਮਿਰਜ਼ੇ ਨਹੀਂ ਜੰਮਦੇ, ਅਸੀਂ ਤਾਂ ਮਤਲਬ ਕੁਰਬਾਨੀ ਵਾਲੇ ਲੋਕ ਆ, ਸਾਡੇ ਤਾਂ ਕੁਰਬਾਨੀਆਂ ਕਰਨ ਵਾਸਤੇ ਤੇ ਆਪਦੀ ਮਾਂ ਭੈਣ ਨੂੰ ਦੂਜੀ ਦੇ ਮਾਂ ਭੈਣ ਦੇ ਬਰਾਬਰ ਸਮਝਦੇ ਨੇ। ਮਤਲਬ ਸਾਡੇ ਨਹੀਂ ਤਾਂ ਜਿਹੜੇ ਵੱਡੇ ਗਾਉਣ ਵਾਲੇ ਨੇ ਉਹ ਹੀਰ ਰਾਂਝੇ ਮਿਰਜ਼ਾ ਸਾਹਿਬਾਂ ਇਹਨਾਂ ਦੇ ਵਿੱਚ ਹੀ ਸਾਡੇ ਰੋਲ ਮਾਡਲ ਬਣਾਤੇ, ਜਿਨ੍ਹਾਂ ਦੇ ਕਰਕੇ ਜਿਹੜਾ ਸਾਡਾ ਸੱਭਿਆਚਾਰਕ ਤਾਣਾ ਬਾਣਾ ਉਹ ਕਾਫੀ ਉਲਝ ਗਿਆ। ਕੋਸ਼ਿਸ਼ ਕੀਤੀ ਸੀ ਸਿੱਧੂ ਮੂਸੇਵਾਲੇ ਨੇ ਵੀ ਸਾਡੇ ਜਿਹੜਾ ਸੱਭਿਆਚਾਰਕ ਉਲਝਿਆ ਹੋਇਆ ਤਾਣਾ ਬਾਣਾ ਇਹਨੂੰ ਸੁਲਝਾ ਦੇਵਾਂ, ਤੇ ਕਾਫੀ ਹੱਦ ਦੇ ਵਿੱਚ ਉਹ ਕਾਮਯਾਬ ਵੀ ਹੋ ਗਿਆ ਸੀ। ਕੁਛ ਲੋਕਾਂ ਨੂੰ ਉਹਨਾਂ ਨੇ ਪੱਗ ਬੰਨਣ ਦੀ ਕੋਸ਼ਿਸ਼ ਵੀ ਕੀਤੀ, ਬੰਨਣ ਵੀ ਲੱਗੇ ਸੀ ਲੋਕ। ਕੁਛ ਲੋਕ ਹੀਰ ਰਾਂਝੇ ਹੋਰਿਆਂ ਦੇ ਜਿਹੜੇ ਰੋਲ ਮਾਡਲ ਸੀ ਉਹਨਾਂ ਨੂੰ ਛੱਡ ਕੇ ਭਗਤ ਸਿੰਘ ਹੋਰੀ ਜਾਂ ਦਸ਼ਮੇਸ਼ ਗੁਰੂ ਦੇ ਬੱਚੇ ਉਹਨਾਂ ਨੂੰ ਰੋਲ ਮਾਡਲ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਕੁਛ ਕਾਫੀ ਕਾਮਯਾਬ ਵੀ ਹੋਇਆ। ਗੱਲ ਕਰ ਸਮੇਂ ਨੂੰ ਨਹੀਂ ਇਹ ਚੀਜ਼ ਮਨਜ਼ੂਰ ਸੀ, ਜਿਹਦੇ ਕਰਕੇ ਮਤਲਬ ਉਨੱਤੀ ਆ ਗਈ ਇਹ ਉਨੱਤੀ ਪੰਜ ਦੋ ਹਜ਼ਾਰ ਬਾਈ ਨੂੰ ਉਹ ਸ਼ਾਮ ਨੂੰ ਉਹ ਕਿਸੇ ਮਤਲਬ ਗੋਲੀ ਦਾ ਸ਼ਿਕਾਰ ਹੋ ਗਏ।
ਅਹ ਡਾਕਟਰ ਸਾਹਿਬ, ਮੈਂ ਤੁਹਾਡੀ ਤੁਹਾਡੀ ਗੱਲ ਤੇ ਆਨਾ, ਮੇਰੇ ਬਹੁਤ ਸਾਰੇ ਫੇਸਬੁੱਕ ਫਰੈਂਡ ਨੇ ਬਾਹਰ ਤੋਂ, ਯੂ ਐਸ ਏ, ਕੈਨੇਡਾ ਤੋਂ, ਉਹਦੇ ਵਿੱਚ ਕੁੜੀਆਂ ਵੀ ਨੇ ਤੇ ਅਹ, ਮੁੰਡੇ ਵੀ ਜੋ ਆਪਣਾ ਚੈਨਲ ਦੇਖਦੇ ਨੇ। ਮੈਂ ਅੱਜ ਬੜਾ ਹੈਰਾਨ ਹੋਇਆ ਕਿ ਉਹ ਲੋਕਾਂ ਨੇ ਸਿੱਧੂ ਮੂਸੇਵਾਲੇ ਦੇ ਰੀਲਾਂ ਪਾਈਆਂ ਹੋਈਆਂ ਨੇ, ਹਾਲਾਂਕਿ ਉਹਨਾਂ ਨੂੰ, ਮੇਰੀ ਇੱਕ ਦੋ ਮੁੰਡਿਆਂ ਨਾਲ ਗੱਲ ਹੋਈ, ਉਹਨਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ, ਫਿਰ ਵੀ ਉਹਨਾਂ ਨੇ ਪੰਜਾਬੀ ਗਾਣੇ ਲਾ ਕੇ ਪੰਜਾਬੀ ਪੋਸਟਰ ਬਣਾ ਕੇ ਪਾਏ ਆ ਬੜੇ ਵਧੀਆ। ਮੈਂ ਹੈਰਾਨ ਹੋ ਗਿਆ। ਤਾਂ ਮੇਰੀ ਦੇਖੋ, ਇਹ ਸੋਚ ਹੈ ਇੱਕ ਜੀ।
ਹਾਂਜੀ, ਤਾਂ ਹੀ ਤਾਂ ਦੁਨੀਆ ਪੱਧਰ ਤੇ ਮਸ਼ਹੂਰ ਸੀ। ਉਹ ਜਿਹੜਾ ਕੋਈ ਵੱਡਾ ਇੱਕ ਉਹ ਹੈਗਾ, ਕੋਈ ਟੇਬਲ ਹੈ, ਮਤਲਬ ਉਹਦੇ ਉੱਤੇ ਸਿੱਧੂ ਮੂਸੇਵਾਲੇ ਦਾ ਹੀ ਨਾਂ ਚੱਲਿਆ ਹੈਗਾ, ਜਦੋਂ ਕਿ ਪੰਜਾਬ ਦੇ ਹੋਰ ਕਿਸੇ ਲੀਡਰ ਦਾ ਐਡੇ ਦਾ ਇਹਦਾ ਗਾਇਕ ਦਾ ਨਾਂ ਨਹੀਂ ਚੱਲਿਆ, ਜਾਂ ਦੁਨੀਆ ਪੱਧਰ ਦੇ ਜਿੰਨੇ ਵੀ ਗਾਇਕ ਨੇ ਸਭ ਤੋਂ ਨੰਬਰ ਵਨ ਰਿਹਾ। ਗੱਲ ਕਰ ਵੀ ਠੀਕ ਹੈ, ਜੋ ਹੋਣੀ ਨੂੰ ਮਨਜ਼ੂਰ ਸੀ ਉਹ ਹੋ ਗਿਆ, ਮਤਲਬ ਜੋ ਹੋਇਆ ਬਹੁਤ ਹੀ ਮੰਦਭਾਗਾ ਹੋਇਆ, ਕਿਉਂਕਿ ਜਿਹੜੇ ਇਹਦੇ ਗੀਤ ਸੀਗੇ, ਜਿਵੇਂ ਹੁਣ ਦੋ ਸੌ ਪਚਾਨਵੇਂ ਆ ਗਿਆ, ਮਤਲਬ ਉਹ ਕਿਸੇ ਦੇ ਕੋਈ ਗਾਲ ਗਲੂਚਾ ਨਹੀਂ ਕੀਤਾ, ਜਾਂ ਕਿਸੇ ਨੂੰ ਕੋਈ ਮੰਦਾ ਨਹੀਂ ਆਖਿਆ, ਜਾਂ ਕਿਸੇ ਨੂੰ ਮਤਲਬ ਇੱਧਰ ਉੱਧਰ ਭੱਜ ਭਜਾਈ ਜਿਹੜੇ ਅੱਜ ਕੱਲ੍ਹ ਨੌਜਵਾਨ ਨੇ ਇਸ ਤਰ੍ਹਾਂ ਉਹਨੂੰ ਪ੍ਰਮੋਟ ਨਹੀਂ ਕੀਤਾ ਇਹਨਾਂ ਚੀਜ਼ਾਂ ਨੂੰ।
ਹਾਂਜੀ
ਜੇ ਪ੍ਰਮੋਟ ਤਾਂ ਕੀਤਾ, ਮਤਲਬ ਜ਼ਿੰਦਗੀ ਜਿਉਣ ਦੇ ਤਰੀਕੇ ਨੂੰ ਕੀਤਾ, ਜਾਂ ਮਤਲਬ ਆਨ ਨਾਲ ਸ਼ਾਨ ਨਾਲ ਜ਼ਿੰਦਗੀ ਜਿਉਣੀ ਤੇ ਜ਼ਿਆਦਾ ਜ਼ਿੰਦਗੀ ਗੁਲਾਮੀ ਦੀ ਜਿਉਣ ਨਾਲੋਂ ਘੱਟ ਜ਼ਿੰਦਗੀ ਹੈ ਜਿਹੜੀ ਉਹ ਆਜ਼ਾਦੀ ਜਿਉਣੀ, ਇਹਨਾਂ ਚੀਜ਼ਾਂ ਨੂੰ ਉਸਨੇ ਬੜਾ ਪ੍ਰਮੋਟ ਕੀਤਾ, ਜਿਹੜਾ ਮਤਲਬ ਕਾਫੀ ਨੌਜਵਾਨਾਂ ਦੇ ਉੱਤੇ ਅਸਰ ਵੀ ਸੀਗਾ।
ਜੀ।
ਤੇ ਸਰਕਾਰਾਂ ਨੂੰ, ਵਿਰੋਧੀ ਪਾਰਟੀਆਂ ਨੂੰ ਵੀ ਚਾਹੀਦਾ ਵੀ ਜਿਹੜੇ ਨੌਜਵਾਨਾਂ ਦੇ ਆਪਸੀ ਇਹਨਾਂ ਦੇ ਕਲੇਸ਼ ਨੇ, ਇਹਨਾਂ ਨੂੰ ਮਿਲ ਬੈਠ ਕੇ ਨਿਬੇੜਨ ਦੀ ਕੋਸ਼ਿਸ਼ ਕਰੇ। ਸਾਡੇ ਇੱਕ ਸਟੂਡੈਂਟ ਹੁੰਦਾ ਸੀ ਜੇਲ੍ਹ 'ਚ, ਮਤਲਬ ਉਹ ਦੋਨੇ ਧਿਰਾਂ ਨੂੰ ਇਕੱਠੀਆਂ ਕਰਕੇ ਕੋਸ਼ਿਸ਼ ਕਰਦਾ ਹੁੰਦਾ ਸੀ ਸਮਝਾਉਣ ਦੀ, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਨਾ, ਸਮਝਾ ਕੇ ਜਿਹੜੇ ਰੌਲੇ ਰੱਪੇ ਨੇ ਇਹਨਾਂ ਨੂੰ ਨਿਬੇੜਨ ਦੀ, ਇਹ ਬਹੁਤ ਕਾਮਯਾਬ ਨੇ। ਗੱਲ ਕਰ ਕੋਈ ਬਿਰਲਾ ਬੰਦਾ ਹੀ ਇਹਨਾਂ ਚੀਜ਼ਾਂ ਨੂੰ ਕਰਦਾ। ਜ਼ਰੂਰ ਇਸ ਚੀਜ਼ਾਂ ਨੂੰ ਸਰਕਾਰਾਂ ਵੱਲੋਂ ਮਤਲਬ ਪ੍ਰਾਇੋਰਟੀ ਦੇਣੀ ਚਾਹੀਦੀ ਹੈ ਵੀ ਜਿਹੜੇ ਸਮਝੌਤੇ ਨੇ ਲੜਾਈਆਂ ਝਗੜਿਆਂ ਦੇ ਆਪਸੀ ਭਾਈਚਾਰਕ ਤੌਰ ਤੇ ਕਰਵਾਏ ਜਾਣ, ਤਾਂ ਕਿ ਲੋਕ ਅਮਨ ਪੂਰਵਕ ਤੇ ਸ਼ਾਂਤੀ ਪਸੰਦ ਰਹੇ ਜਾਣ।
ਇੱਕ ਹੋਰ ਅਪਡੇਟ ਆ ਗਈ ਹੈ ਮੇਰੇ ਕੋਲ ਵੀ ਕਾਂਗਰਸ ਸਾਬਕਾ ਸੀਐਮ ਚਰਨਜੀਤ ਚੰਨੀ ਪਹੁੰਚ ਰਹੇ ਨੇ, ਉਹ ਉਹਨਾਂ ਦਾ ਕਾਫਲਾ ਨਿਕਲ ਚੁੱਕਿਆ ਕਾਫੀ ਸਮੇਂ ਪਹਿਲਾਂ, ਉਹ ਮੂਸੇਵਾਲੇ ਪਿੰਡ ਦੇ ਨੇੜੇ ਹੀ ਪਹੁੰਚਣ ਵਾਲੇ ਨੇ ਜੀ।
ਦੇਖੋ ਜੀ, ਚੰਨੀ ਸਾਹਿਬ ਤਾਂ ਆਉਣਗੇ, ਕਿਉਂਕਿ ਬਲਕਾਰ ਸਿੰਘ ਨੇ ਚੋਣ ਲੜਨ ਦਾ ਐਲਾਨ ਕਰਤਾ ਕਾਂਗਰਸ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ, ਮਤਲਬ ਕੈਂਡੀਡੇਟ ਹੋਣ ਦਾ ਉਹਨਾਂ ਨੇ ਦਮ ਭਰਤਾ।
ਜੀ।
ਇਸ ਕਰਕੇ ਉਹ ਨਾਲ ਉਹਨਾਂ ਨੇ ਜਿਹੜੀਆਂ ਸਿਆਸੀ ਗਤੀਵਿਧੀਆਂ ਨੇ ਉਹ ਵੀ ਸ਼ੁਰੂ ਕਰਤੀਆਂ। ਉਹ ਕਹਿੰਦੇ ਵੀ ਮੈਨੂੰ ਕੋਈ ਸਿਆਸਤ ਦਾ ਸ਼ੌਂਕ ਨਹੀਂ ਹੈ, ਮੈਂ ਆਪਦੇ ਬੱਚੇ ਨੂੰ ਇਨਸਾਫ ਦਿਵਾਉਣ ਵਾਸਤੇ ਮੈਂ ਕੋਸ਼ਿਸ਼ ਕਰੂੰਗਾ ਵੀ ਜੇ ਮੈਨੂੰ ਲੋਕਾਂ ਨੇ ਜਿੱਤਿਆ ਤਾਂ ਮੈਂ ਵਿਧਾਨ ਸਭਾ ਦੇ ਵਿੱਚ ਜਾ ਕੇ ਵੀ ਆਪਦੇ ਬੇਟੇ ਦਾ ਇਨਸਾਫ ਤੇ ਲੋਕਾਂ ਦੇ ਇਸ ਤਰ੍ਹਾਂ ਦੇ ਹੋਰ ਬੇਟੇ ਨਾ ਮਰਨ, ਇਸ ਤਰ੍ਹਾਂ ਦੀਆਂ ਪਾਲਿਸੀਆਂ ਨੇ ਜਿਹੜੀਆਂ ਮੈਂ ਵਿਧਾਨ ਸਭਾ ਦੇ ਵਿੱਚ ਜਾ ਕੇ ਦੁੱਖ ਰੱਖਾਂਗਾ, ਤਾਂ ਕਿ ਜੇ ਇਹ ਜਿਹੜੇ ਕੰਮ ਨੇ ਉਹ ਸਹੀ ਤਰੀਕੇ ਨਾਲ ਹੋਣ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ ਹੈ ਨਿਊਜ਼ ਡੈਸਕ ਤੋਂ ਅੰਦਰੋਂ ਮੇਰੇ ਕੋਲ, ਉਹ ਵੀ ਮੂਸੇਵਾਲੇ ਦੀ ਜਿਹੜੀ ਬਰਸੀ ਉਹ ਦੁਪਹਿਰੇ ਮਨਾਈ ਜਾ ਰਹੀ ਹੈ, ਪਰ ਮੂਸੇਵਾਲਾ ਪਿੰਡ ਸਾਰੇ ਤਰਫੋਂ ਉਹਦੇ ਪ੍ਰਸ਼ੰਸਕਾਂ ਨੇ ਘੇਰ ਲਿਆ, ਯਾਨੀ ਕਿ ਪ੍ਰਸ਼ੰਸਕ ਇੰਨੇ ਪਹੁੰਚ ਗਏ ਨੇ ਉੱਥੇ ਜਗ੍ਹਾ ਵੀ ਨਹੀਂ ਖੜਨ ਦੀ ਹੁਣ।
ਦੇਖੋ ਜੀ, ਇਹ ਤਾਂ ਫਾਲੋਅਰ ਉਹਦੇ ਬਹੁਤ ਜ਼ਿਆਦਾ ਨੇ ਜੀ, ਮਤਲਬ ਇੱਥੇ ਹਰ ਇੱਕ ਥਾਂ ਦੇ ਉੱਤੇ ਮੂਸੇਵਾਲੇ ਦਾ ਗੀਤ ਚੱਲ ਰਿਹਾ, ਕਿਤੇ ਵੀ ਕੋਈ ਦੇਖੋ ਮਤਲਬ ਮੂਸੇਵਾਲਾ ਮੂਸੇਵਾਲਾ ਹੋਈ ਪਈ ਹੈ ਸਾਰੇ ਏਰੀਏ 'ਚ ਤਾਂ ਖਾਸ ਕਰਕੇ, ਮਤਲਬ ਕਿਉਂਕਿ ਉਹ ਧੀ ਭੈਣ ਦਾ ਬੜਾ ਸਾਂਝਾ ਸੀ ਜੀ, ਇਸ ਕਰਕੇ ਉਹਨੂੰ ਲੜਕੀਆਂ ਵੀ ਸੁਣਦੀਆਂ, ਬਜ਼ੁਰਗ ਵੀ ਸੁਣਦੇ ਆ, ਨੌਜਵਾਨ ਵੀ ਸੁਣਦੇ ਆ, ਬੱਚੇ ਵੀ ਸੁਣਦੇ ਆ।
ਜੀ।
ਵੀ ਗੱਲ ਕਰ ਠੀਕ ਹੈ, ਜੋ ਭਾਣਾ ਸੀ ਉਹ ਬੀਤ ਗਿਆ, ਉਹ ਸਮਾਂ ਕਿਸੇ ਦੇ ਨਾਲ ਲਿਹਾਜ਼ ਨਹੀਂ ਕਰਦਾ, ਗਲਤ ਸਮਾਂ ਆ ਗਿਆ, ਉਹਦੀ ਉਹ ਬਲੀ ਚੜ ਗਿਆ ਵਿਚਾਰਾ। ਨਹੀਂ ਮਤਲਬ ਉਹਦੇ ਜਿਹੜੇ ਗੁਣ ਸੀਗੇ ਉਹ ਹਲੇ ਵਿੱਚ ਵਿਚਾਲੇ ਅਧੂਰੇ ਰਹਿ ਗਏ। ਸਾਡੇ ਮਾਨਸਾ ਨੂੰ ਵੀ ਖਾਸ ਕਰਕੇ ਮਤਲਬ ਨਾ ਪੂਰਾ ਹੋਣ ਯੋਗ ਘਾਟਾ ਪੈ ਗਿਆ। ਜੇ ਇਹੋ ਜਿਹੇ ਬੰਦਿਆਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਸੀਗੀ। ਗੱਲ ਕਰ ਠੀਕ ਹੈ, ਜੋ ਕੁਦਰਤ ਨੂੰ ਮਨਜ਼ੂਰ ਹੈ ਉਹ ਭਾਣਾ ਬੀਤ ਗਿਆ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣੇ ਦੋਨੋਂ ਸਾਨੂੰ ਮੁੱਦੇ ਦੇ ਵਧੀਆ ਅਪਡੇਟ ਤੇ ਵਿਚਾਰ ਦਿੱਤੇ ਤੇ ਜਿਹੜੀ ਅਪਡੇਟ ਆਈ ਉਹ ਵੀ ਸਾਂਝੀ ਕੀਤੀ, ਤੇ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਹਾਂਜੀ, ਇਹ ਗੱਲ ਇਹ ਹੈ ਵੀ ਦੋਨਾਂ ਨੂੰ ਦੇਖੋ, ਢੀਂਡਸਾ ਸਾਹਿਬ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਆਪਣੇ ਵੱਲੋਂ ਵੀ ਤੇ ਚੈਨਲ ਵੱਲੋਂ ਵੀ, ਤੇ ਇਸੇ ਤਰ੍ਹਾਂ ਹੀ ਮੂਸੇਵਾਲਾ, ਸੁਖਦੀਪ ਮੂਸੇਵਾਲਾ, ਇਹਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਤੇ ਪ੍ਰਮਾਤਮਾ ਨੂੰ ਕਹਿੰਦੇ ਆ ਵੀ ਭਾਈ ਇਹਨਾਂ ਨੂੰ ਜਿਹੜੇ ਘਾਟੇ ਨੇ ਉਹ ਬਲ ਮਤਲਬ ਬਖਸ਼ੇ ਪ੍ਰਮਾਤਮਾ ਇਹਨਾਂ ਪਰਿਵਾਰਾਂ ਨੂੰ, ਤੇ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ ਤੇ ਬਲ ਬਖਸ਼ੇ ਪ੍ਰਮਾਤਮਾ ਘਾਟਾ ਬਰਦਾਸ਼ਤ ਕਰਨ ਦਾ।
ਜ਼ਰੂਰ ਜੀ ਜੀ, ਸ਼ੁਕਰੀਆ ਤੁਹਾਡਾ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਸਿੱਧਾ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਅਪਡੇਟ ਦਿੱਤੀ ਵੀ ਮੂਸੇ ਵਾਲੇ ਪਿੰਡ ਦੇ ਵਿੱਚ ਇਸ ਸਮੇਂ ਕੀ ਕੁਝ ਹੋ ਰਿਹਾ। ਤੇ ਜਿਵੇਂ ਸਾਨੂੰ ਅਪਡੇਟ ਆਈ ਹੈ ਕਿ ਮੂਸੇਵਾਲਾ ਇਹ ਜਿਹੜੀ ਅੱਜ ਬਰਸੀ ਹੈ, ਤੀਸਰੀ ਬਰਸੀ ਹੈ, ਦੋ ਹਜ਼ਾਰ ਬਾਈ ਨੂੰ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤੇ ਜਿਹੜੀ ਅੱਜ ਬਰਸੀ ਮਨਾਈ ਜਾ ਰਹੀ ਹੈ, ਉੱਥੇ ਚਰਨਜੀਤ ਚੰਨੀ ਦਾ ਕਾਫਲਾ ਕੁਛ ਹੀ ਦੂਰ ਹੈ ਉਹਦੇ ਪਿੰਡ ਤੋਂ ਪਹੁੰਚਣ ਵਾਲਾ ਹੈ, ਪਰ ਲੋਕਾਂ ਦਾ, ਉਹਦੇ ਫੈਨ ਦਾ ਹਜੂਮ ਇੰਨਾ ਹੈ ਕਿ ਪਿੰਡ ਚਾਰੋਂ ਤਰਫ ਤੋਂ ਘਿਰ ਗਿਆ ਹੈ। ਹਾਲਾਂਕਿ ਉੱਥੇ ਪੁਲਿਸ ਦੇ ਵੱਲੋਂ ਪੂਰੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ। ਤੇ ਦੂਸਰਾ ਇੱਕ ਘਾਟਾ ਜਿਹੜਾ ਪੰਜਾਬ ਦੇ ਕੱਲ੍ਹ ShiromaniAkaliDal ਨੂੰ ਪਿਆ ਕਿ sukhdevsinghdhindsa ਸੀਨੀਅਰ ਲੀਡਰ ਕੱਲ੍ਹ ਉਣਹੱਤਰ ਸਾਲ, ਸੌਰੀ ਮਾਫੀ ਚਾਹੁੰਦਾ, ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਫੋਰਟਿਸ ਦੇ ਹਸਪਤਾਲ ਦੇ ਵਿੱਚ, ਜੋ ਕਿ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਜਿਸ ਤੋਂ ਬਾਅਦ ਅਕਾਲੀ ਦਲ, ਕਾਂਗਰਸ, ਬੀਜੇਪੀ ਸਾਰੀਆਂ ਹੀ ਪਾਰਟੀ ਦੇ ਵੱਡੇ ਵੱਡੇ ਨੇਤਾਵਾਂ ਦੇ ਆਪਣੇ ਆਪਣੇ ਵੱਲੋਂ ਸ਼ਰਧਾਂਜਲੀ ਫੁੱਲ ਅਰਪਿਤ ਕੀਤੇ ਢੀਂਡਸਾ ਫੈਮਿਲੀ ਨੂੰ। ਤੇ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਢੀਂਡਸਾ ਜੀ ਦਾ ਅੱਜ ਅੰਤਿਮ ਸੰਸਕਾਰ ਨਹੀਂ ਕੀਤਾ ਜਾਏਗਾ ਕਿਸੇ ਕਾਰਨਾਂ ਕਰਕੇ, ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਕੱਲ੍ਹ ਕੀਤਾ ਜਾਏਗਾ, ਕਿਉਂਕਿ ਅੱਜ ਉੱਥੇ ਉਹਨਾਂ ਦੇ ਪਿੰਡ ਕਈ ਲੋਕ ਪਹੁੰਚ ਗਏ ਸੀ, ਪਰ ਉਹਨਾਂ ਨੂੰ ਅਪਡੇਟ ਦੇ ਰਹੇ ਹਾਂ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਉਹਨਾਂ ਦਾ ਅੰਤਿਮ ਸੰਸਕਾਰ ਕੁਝ ਨਿੱਜੀ ਕਾਰਨਾਂ ਰਹੇ ਕੱਲ੍ਹ ਕੀਤਾ ਜਾਏਗਾ, ਅੱਜ ਨਹੀਂ ਹੋਏਗਾ। ਸੋ ਦੋਸਤੋ, ਅੱਜ ਮੂਸੇਵਾਲੇ ਦੀ ਬਰਸੀ ਦੇ ਜਿਹੜੇ ਲੋਕ ਪਹੁੰਚ ਰਹੇ ਨੇ ਉਹ ਦੇਖਦੇ ਹਾਂ ਕਿ ਉੱਥੇ ਵੱਡੇ ਵੱਡੇ ਗਾਇਕ ਆ ਰਹੇ ਨੇ। ਹਾਲਾਂਕਿ ਪਿੰਡ ਦੇ ਲੋਕਾਂ ਦੇ ਵਿੱਚ ਕਾਫੀ ਗੁੱਸਾ ਵੀ ਪਾਇਆ ਜਾ ਰਿਹਾ ਹੈ ਕਿ ਉਸ ਦੇ ਕਾਤਲਾਂ ਨੂੰ ਨਹੀਂ ਫੜਿਆ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦਾ ਕਾਫਲਾ ਉੱਥੇ ਪਹੁੰਚਣ ਵਾਲਾ ਹੈ। ਹਾਲਾਂਕਿ ਲੋਕਾਂ ਵਿੱਚ ਇਹ ਵੀ ਗੁੱਸਾ ਪਾਇਆ ਜਾ ਰਿਹਾ ਵੀ ਆਪ ਪਾਰਟੀ ਦੇ ਵਿਧਾਇਕਾਂ ਨੇ ਇੱਥੇ ਸ਼ਿਰਕਤ ਕਰਨਗੇ ਤਾਂ ਉਹਨਾਂ ਨੂੰ ਸਵਾਲ ਕੀਤਾ ਜਾਏਗਾ। ਸੋ ਦੋਸਤੋ, ਦੇਖਦੇ ਹਾਂ ਅੱਜ ਬਰਸੀ ਦੇ ਕੀ ਕੁਝ ਗੱਲਾਂ ਹੁੰਦੀਆਂ ਨੇ, ਕੀ ਕੁਝ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਸਭ ਤੋਂ ਬਾਅਦ ਨਸ਼ਾ ਕਰਾਂਗੇ aone punjabi tv ਤੇ, ਤੇ ਤੁਸੀਂ ਦੇਖਦੇ ਰਹੋ aone punjabi tv ਚਲਦੀਆਂ ਹੋਰ ਖਬਰਾਂ।